ਜਬ ਹੋਏ ਹੈ ਤਿਨ ਦਰਬ ਬਿਨਾਸਾ, ਜਦੋਂ ਉਹਨਾਂ ਦਾ ਧਨ ਨਸ਼ਟ ਹੋ ਜਾਵੇਗਾ। ਤਬ ਧਰੀ ਹੈ ਨਿਜ ਗੁਰ ਕੀ ਆਸਾ, ਤਦੋਂ ਉਹ ਆਪਣੇ ਗੁਰੂ ਦੀ ਆਸ ਕਰਨਗੇ, ਅਰਥਾਤ ਗੁਰੂ ਦੀ ਸ਼ਰਨ ਵਿੱਚ ਆਉਣਗੇ। ਜਬ ਤੇ ਗੁਰ ਦਰਸ਼ਨ ਕੋ ਐ ਹੈ, ਜਦ ਉਹ ਗੁਰੂ ਦਰਸ਼ਨਾਂ ਲਈ ਆਉਣਗੇ। ਤਬ ਤਿਨ ਕੋ ਗੁਰ ਮੁਖ ਨਾ ਲੱਗੈ ਹੈ, ਤਦ ਉਹਨਾਂ ਨੂੰ ਗੁਰੂ ਮੂੰਹ ਨਹੀਂ ਲਾਵੇਗਾ। ਬਿਦਾ ਬਿਨਾ ਜੈ ਹੈ ਤਬ ਧਾਮ, ਤਦ ਉਹ ਸਿੱਖ ਗੁਰੂ ਦੀ ਆਗਿਆ ਤੋਂ ਬਿਨਾ ਘਰਾਂ ਨੂੰ ਪਰਤਣਗੇ। ਸਰਹੈ ਕੋਇ ਨਾ ਤਿਨ ਕੋ ਕਾਮ, ਉਹਨਾਂ ਦਾ ਕੋਈ ਕੰਮ ਵੀ ਸਿਰੇ ਨਹੀਂ ਚੜੇਗਾ। ਗੁਰ ਦਰ ਢੋਈ ਨਾ ਪ੍ਰਭ ਪੁਰ ਵਾਸਾ, ਜਿਨ੍ਹਾਂ ਨੂੰ ਗੁਰੂ ਦਰ ਤੇ ਢੋਈ ਨਹੀਂ ਮਿਲਦੀ, ਉਹਨਾਂ ਨੂੰ ਪ੍ਰਭੂ ਦੇ ਦੁਆਰ ਉੱਤੇ ਵੀ ਨਿਵਾਸ ਨਹੀਂ ਮਿਲਦਾ। ਦੋਹੂੰ ਠੌਰ ਤੇ ਰਹੇ ਨਿਰਾਸਾ, ਉਹ ਦੋਹਾਂ ਪਾਸਿਆਂ ਤੋਂ ਨਿਰਾਸ਼ ਰਹਿੰਦੇ ਹਨ। ਜੇ ਜੇ ਗੁਰ ਚਰਨਨ ਰਤ ਹੋਇ ਹੈ, ਜੋ ਜੋ ਲੋਕ ਗੁਰੂ ਚਰਨਾਂ ਦੇ ਨਾਲ ਪ੍ਰੀਤ ਲਗਾਉਂਦੇ ਹਨ। ਤਿਨ ਕੋ ਕਸ਼ਟ ਨਾ ਦੇਖਣ ਪੈ ਹੈ, ਉਹਨਾਂ ਵੱਲ ਕਸ਼ਟ ਵੇਖ ਵੀ ਨਹੀਂ ਸਕਦਾ। ਰਿੱਧ ਸਿੱਧ ਤਿਨ ਕੇ ਗ੍ਰਹਿ ਮਾਹੀ, ਉਹਨਾਂ ਦੇ ਘਰ ਵਿੱਚ ਰਿੱਧੀਆਂ ਸਿੱਧੀਆਂ ਸਦਾ ਮੌਜੂਦ ਰਹਿੰਦੀਆਂ ਹਨ। ਪਾਪ ਤਾਪ ਛੁਐ ਸਕੈ ਨਾ ਛਾਹੀ, ਪਾਪ ਅਤੇ ਤਾਪ ਉਹਨਾਂ ਦੀ ਪਰਛਾਈ ਨੂੰ ਵੀ ਛੋਹ ਨਹੀਂ ਸਕਦੇ। ਤੇ ਮਲੇਛ ਛੁਐ ਹੈ ਨਹੀਂ ਛਾਹਾਂ, ਮਲੇਛ ਲੋਕ ਉਹਨਾਂ ਦੀ ਛਾਇਆ ਨੂੰ ਵੀ ਛੋਹ ਨਹੀਂ ਸਕਦੇ। ਅਸ਼ਟ ਸਿੱਧ ਹੈ ਹੈ ਘਰ ਮਾਹਾ, ਅੱਠ ਸਿੱਧੀਆਂ ਉਹਨਾਂ ਦੇ ਘਰ ਵਿੱਚ ਰਹਿੰਦੀਆਂ ਹਨ। ਹਾਸ ਕਰਤ ਜੋ ਉਦਮ ਉਠੈ ਹੈ, ਹਾਸਾ ਕਰਦਿਆਂ ਸਹਿਜ ਸੁਭਾਵਕ ਜਿਹੜੇ ਉਦਮ ਲਈ ਕਦਮ ਉਠਾਉਂਦੇ ਹਨ। ਨਵੋ ਨਿਧ ਤਿਨ ਕੇ ਘਰ ਐ ਹੈ, ਨੌ ਨਿੱਧਾਂ ਉਹਨਾਂ ਦੇ ਘਰੀਂ ਆ ਜਾਂਦੀਆਂ ਹਨ। ਮਿਰਜ਼ਾ ਬੇਗ ਹੁਤੋ ਤੇ ਨਾਮ, ਉਸ ਐਦੀਏ ਦਾ ਨਾਮ ਮਿਰਜ਼ਾ ਬੇਗ ਸੀ। ਜਿਨ ਢਾਹੇ ਬੇਮੁਖਣ ਕੇ ਧਾਮ, ਜਿਨ੍ਹਾਂ ਨੇ ਗੁਰੂ ਤੋਂ ਬੇਮੁਖ ਹੋਇਆਂ ਦੇ ਘਰ ਢਾਏ ਸਨ। ਸਭ ਸਨਮੁਖ ਗੁਰ ਆਪ ਬਚਾਏ, ਸਾਰੇ ਸਨਮੁਖ ਸਿੱਖਾਂ ਨੂੰ ਗੁਰੂ ਨੇ ਆਪ ਬਚਾ ਲਿਆ। ਤਿਨ ਕੇ ਬਾਲ ਨਾ ਬਾਂਕਨ ਪਾਏ, ਉਹਨਾਂ ਦਾ ਬਾਲ ਵੀ ਵਿੰਗਾ ਨਾ ਹੋ ਸਕਿਆ। ਉਤ ਔਰੰਗ ਜੀ ਅਧਿਕ ਰਿਸਾਇਓ, ਉਧਰ ਔਰੰਗਜ਼ੇਬ ਮਨ ਵਿੱਚ ਅਧਿਕ ਕ੍ਰੋਧਵਾਨ ਹੋਇਆ। ਚਾਰ ਅਹਿਦੀਅਨ ਔਰ ਪਠਾਇਓ। ਉਸਨੇ ਚਾਰ ਅਹਿਦੀਏ ਹੋਰ ਭੇਜ ਦਿੱਤੇ। ਜੇ ਬੇਮੁਖ ਤਾਂ ਤੇ ਬਚ ਆਏ। ਜੋ ਬੇਮੁਖ ਉਸ ਮਿਰਜ਼ਾ ਬੇਗ ਤੋਂ ਬਚ ਨਿਕਲੇ ਸਨ। ਤਿਨ ਕੇ ਗ੍ਰਹਿ ਪੁਨ ਇਨੈ ਗਿਰਾਏ। ਉਹਨਾਂ ਦੇ ਘਰ ਫਿਰ ਇਹਨਾਂ ਨੇ ਆ ਕੇ ਢਵਾ ਦਿੱਤੇ। ਤੇ ਤਜ ਭਜੇ ਹੁਤੇ ਗੁਰ ਆਨਾ। ਜਿਹੜੇ ਗੁਰੂ ਦੀ ਓਟ ਛੱਡ ਕੇ ਭੱਜੇ ਸਨ। ਤਿਨ ਪੁੰਨ ਗੁਰੂ ਅਹਿਦੀਅਹਿ ਜਾਨਾ। ਉਹਨਾਂ ਨੇ ਫਿਰ ਅਹਿਦੀਆਂ ਨੂੰ ਗੁਰੂ ਮੰਨ ਲਿਆ। ਮੂਤਰ ਡਾਰ ਤਿਨ ਸੀਸ ਮੁੰਡਾਏ। ਅਹਿਦੀਆਂ ਨੇ ਪਿਸ਼ਾਬ ਪਾ ਕੇ ਉਹਨਾਂ ਦੇ ਸਿਰ ਮੁੰਡਵਾ ਦਿੱਤੇ। ਪਾਹੁਰ ਜਾਨ ਗ੍ਰਹਿ ਲੈ ਆਏ। ਇਸ ਨੂੰ ਪੌਲ ਸਮਝ ਕੇ ਉਹ ਘਰਾਂ ਨੂੰ ਪਰਤੇ। ਜੇ ਜੇ ਭਾਜ ਹੁਤੇ ਬਿਨ ਆਇਸ। ਜਿਹੜੇ ਜਿਹੜੇ ਗੁਰੂ ਦੀ ਆਗਿਆ ਤੋਂ ਬਿਨਾਂ ਆਨੰਦਪੁਰੋਂ ਭੱਜੇ ਸਨ। ਕਹੋ ਅਹਿਦੀਐ ਕਿਨੈ ਬਤਾਇਸ। ਦੱਸੋ ਉਹਨਾਂ ਬਾਰੇ ਅਹਿਦੀਏ ਨੂੰ ਕਿਸ ਨੇ ਦੱਸਿਆ? ਅਰਥਾਤ ਅਗੰਮੀ ਸ਼ਕਤੀ ਦੇ ਪਹਿਰੇ ਅਹਿਦੀਏ ਉਹਨਾਂ ਪਿੱਛੇ ਲੱਗ ਗਏ। ਮੂੰਡ ਮੂੰਡ ਕਰ ਸ਼ਹਿਰ ਫਿਰਾਏ। ਉਹਨਾਂ ਨੂੰ ਮੁੰਨ ਮੁੰਨ ਕੇ ਸ਼ਹਿਰ ਵਿੱਚ ਫਿਰਾਇਆ। ਕਾਰ ਭੇਟ ਜਨ ਲੈਨ ਸਿਧਾਏ। ਮਾਨੋ ਕਾਰ ਭੇਟ ਉਗਰਾਹੁਣ ਲਈ ਤੁਰੇ ਹੋਣ। ਪਾਛੇ ਲਾਗ ਲਰਕਵਾ ਚਲੇ। ਉਹਨਾਂ ਦੇ ਪਿੱਛੇ ਜੋ ਬੱਚੇ ਓਏ ਓਏ ਕਰਦੇ ਚੱਲ ਰਹੇ ਸਨ। ਜਾਨਕ ਸਿੱਖ ਸਖਾ ਹੈ ਭਲੇ। ਮਾਨੋ ਉਹ ਉਹਨਾਂ ਦੇ ਚੰਗੇ ਸਿੱਖ ਸੇਵਕ ਹੋਣ। ਛਿੱਕੇ ਤੋਬਰਾ ਬਦਨ ਚੜਾਏ। ਉਹਨਾਂ ਦੇ ਮੂੰਹ ਉੱਤੋਂ ਤੋਬਰੇ ਖਿੱਚ ਕੇ ਚੜਾ ਦਿੱਤੇ ਸਨ। ਜਨ ਗ੍ਰਹਿ ਖਾਨ ਮਲੀਦਾ ਆਏ। ਮਾਨੋ ਘਰੋਂ ਮਲੀਦਾ ਨਿਹਾਰੀ ਰਾਤਬ ਖਾਨ ਨੂੰ ਆਇਆ ਹੋਵੇ। ਮਸਤਕ ਸੂਬੇ ਪਨ ਹੀਅਨ ਘਾਏ। ਉਹਨਾਂ ਸਾਰਿਆਂ ਦੇ ਮੱਥਿਆਂ ਉੱਤੇ ਜੁੱਤੀਆਂ ਪੈਣ ਦੇ ਨਿਸ਼ਾਨ ਸਨ। ਜਨ ਕਰ ਟਿੱਕਾ ਦੀਏ ਬਣਾਏ। ਮਾਨੋ ਅਹਿਦੀਆਂ ਗੁਰੂ ਨੇ ਉਹਨਾਂ ਨੂੰ ਤਿਲਕ ਲਗਾਏ ਹੋਣ। ਸੀਸ ਈਟ ਕੇ ਘਾਏ ਕਰੇਹੀ। ਜੋ ਉਹਨਾਂ ਦੇ ਸਿਰ ਉੱਤੇ ਇੱਟਾਂ ਦੇ ਘਾਓ ਕਰਦੇ ਹਨ। ਜਨ ਤਿੰਨ ਭੇਟ ਪੁਰਾਤਨ ਦੇਹੀ।
ਮਾਨੋ ਕੋਈ ਪਿਛਲੀ ਬਾਕੀ ਰਹਿੰਦੀ ਭੇਟਾ ਦਿੱਤੀ ਹੋਵੇ। ਦੋਹਰਾ। ਕਬਹੂ ਰਣ ਜੂਝਿਓ ਨਹੀਂ, ਕਛ ਦੈ ਜਸ ਨਹਿ ਲੀਨ। ਜਿਹੜੇ ਕਦੇ ਯੁੱਧ ਵਿੱਚ ਲੜੇ ਨਹੀਂ ਅਤੇ ਕੁਝ ਦਾਨ ਕਰਕੇ ਵੀ ਯਸ਼ ਨਹੀਂ ਖੱਟਿਆ। ਗਾਮ ਬਸਤ ਜਾਣਿਓ ਨਹੀਂ, ਜਮ ਕੋ ਕਿਨ ਕਹਿ ਦੀਨ। ਉਹਨਾਂ ਨੂੰ ਪਿੰਡ ਵਸਦਿਆਂ ਵੀ ਕੋਈ ਨਹੀਂ ਜਾਣਦਾ। ਫਿਰ ਪਤਾ ਨਹੀਂ ਯਮਰਾਜ ਨੂੰ ਉਹਨਾਂ ਬਾਰੇ ਕਿਸ ਨੇ ਕਹਿ ਦਿੱਤਾ ਹੈ। ਚੌਪਈ। ਇਹ ਬਿਧ ਤੀਨੋ ਭਇਓ ਉਪਹਾਸਾ। ਉਹਨਾਂ ਬੇਮੁਖਾਂ ਨਾਲ ਇਸ ਤਰ੍ਹਾਂ ਦਾ ਮਖੌਲ ਹੋਇਆ। ਸਭ ਸੰਤਨ ਮਿਲ ਲਖਿਓ ਤਮਾਸਾ। ਸਾਰੇ ਸੰਤਾਂ ਗੁਰਸਿੱਖਾਂ ਨੇ ਰਲ ਕੇ ਇਹ ਤਮਾਸ਼ਾ ਵੇਖਿਆ। ਸੰਤਨ ਕਸ਼ਟ ਨ ਦੇਖਨ ਪਾਇਓ। ਸੰਤਾਂ ਨੂੰ ਕਸ਼ਟ ਵੇਖਣਾ ਵੀ ਨਾ ਪਿਆ। ਆਪ ਹਾਥ ਦੈ ਨਾਥ ਬਚਾਇਓ। ਆਪ ਪ੍ਰਭੂ ਨੇ ਉਹਨਾਂ ਨੂੰ ਹੱਥ ਦੇ ਕੇ ਬਚਾਇਆ। ਚਾਰਣੀ ਦੋਹਰਾ। ਜਿਸਨੋ ਸਾਜਨ ਰਾਖਸੀ, ਦੁਸ਼ਮਨ ਕਵਨ ਵਿਚਾਰ। ਜਿਸ ਨੂੰ ਪ੍ਰਭੂ ਖੁਦ ਰੱਖੇਗਾ ਤਾਂ ਦੁਸ਼ਮਣ ਵਿਚਾਰੇ ਦਾ ਕੀ ਮਜਾਲ ਹੈ। ਛੁਐ ਨਾ ਸਕੈ ਤਹ ਛਾਹੇ ਕੋ, ਨਿਹਫਲ ਜਾਏ ਗਵਾਰ। ਉਸ ਦੀ ਪਰਛਾਈ ਨੂੰ ਵੀ ਨਹੀਂ ਛੋ ਸਕਦਾ। ਉਸ ਮੂਰਖ ਦਾ ਯਤਨ ਨਿਸਫਲ ਜਾਂਦਾ ਹੈ। ਜੋ ਸਾਧੂ ਸਰਣੀ ਪਰੇ, ਤਿਨ ਕੇ ਕਵਨ ਵਿਚਾਰ। ਜਿਹੜੇ ਸੰਤਾਂ ਦੀ ਸ਼ਰਨ ਵਿੱਚ ਪਏ ਹਨ, ਉਹਨਾਂ ਦਾ ਤਾਂ ਕੀ ਵਿਚਾਰ ਕਹੀਏ। ਦੰਤ ਜੀਭ ਜਿਮ ਰਾਖ ਹੈ, ਦੁਸ਼ਟ ਅਰਿਸ਼ਟ ਸੰਘਾਰ। ਉਹਨਾਂ ਦੀ ਰੱਖਿਆ ਦੰਦਾਂ ਵਿੱਚ ਰਹਿੰਦੀ ਜੀਭ ਵਾਂਗ ਹੁੰਦੀ ਹੈ ਅਤੇ ਉਹਨਾਂ ਦੀਆਂ ਬਿਪਤਾਵਾਂ ਅਤੇ ਦੁਸ਼ਟ ਨਸ਼ਟ ਹੋ ਜਾਂਦੇ ਹਨ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸਹਿਜਾਦੇ ਵਾ ਅਹਦੀਆ ਗਮਨ ਵਰਣਨ ਨਾਮ ਤ੍ਰੋਦਸਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਇੱਥੇ ਸ੍ਰੀ ਬਚਿੱਤਰ ਨਾਟਕ ਗ੍ਰੰਥ ਦੇ ਸ਼ਹਿਜ਼ਾਦੇ ਵਾ ਆਹਦੀ ਆਗਮਨ ਵਰਣਨ ਨਾਂ ਵਾਲੇ ਤੇਰ੍ਹਵੇਂ ਅਧਿਆਇ ਦੀ ਸਮਾਪਤੀ ਹੁੰਦੀ ਹੈ। ਸਭ ਸ਼ੁਭ ਹੈ। ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।